ਕਿਉਂ ਬਰਾੜਾ, ਆ ਕੀ ਯਾਰ ਤੂੰ ਤੀਜੇ ਕੁ ਦਿਨ ਚੱਕ ਕੇ ਇੱਟਾਂ ਲੈ ਆਉਣਾ ਤੇ ਪੈਸੇ ਖਰਚੀ ਜਾਣਾ ਐਵੇਂ ਬੇਕਾਰ, ਤੇ ਕਾਹਤੋਂ ਇਹ ਕੀ ਹਿਸਾਬ ਕਿਤਾਬ ਇਹ?
ਤੇ ਬਈ ਬੇਕਾਰ ਕੰਮ ਨਹੀਂਗਾ। ਉਧਰ ਆਪਣੇ ਬਈ ਪਹਿਲਾਂ ਮੈਂ ਪਾਈ ਸੀ ਜਾਨਵਰਾਂ ਤੇ ਇਹ ਛੱਤ।
ਅੱਛਾ ਆਹਾ।
ਹਾਂ, ਠੀਕ ਹੈ।
ਅੱਛਾ, ਉਹਦੇ ਉਹਦੇ ਚ ਤਾਂ ਯਾਰ ਸਰਕਾਨੇ ਜੇ, ਇਹਦੇ ਚ ਤੂੰ ਚਾਦਰ ਜੀ ਪਾਈ ਖੜਾ ਆ।
ਇਹ ਥੋੜਾ ਜਿਹਾ ਆਪਾਂ ਆਪਦੇ ਵਾਸਤੇ ਬਣਾਇਆ ਵੀ ਰਹਿਣ ਸਹਿਣ ਵਾਸਤੇ, ਜਿਹੜੇ ਭਰਾ ਟ੍ਰੇਨਿੰਗ ਲੈਣ ਆਉਣਗੇ ਜਾਂ ਤੁਹਾਡੇ ਵਰਗੇ ਭਰਾ ਆਉਣਗੇ ਹਨਾ।
ਹਾਂ ਹਾਂ,
ਇਹ ਪਹਿਲਾਂ ਮੈਂ ਬਈ ਲੈਂਟਰ ਦੇ ਮੂਹਰੇ ਛੱਡ ਤੇ ਸੀ, ਲੈਂਟਰ ਪਾਉਣਾ ਸੀ।
ਲੈਂਟਰ ਪਾਉਣਾ ਸੀ।
ਹਾਂ, ਲੈਂਟਰ ਮੈਂ ਕਿਹਾ ਬਈ ਘਰੇ ਵੀ ਛੱਤਾਂ 'ਚ ਰਹੀ ਜਾਂਦੇ ਆ, ਹੁਣ ਇਹਦੇ ਹੇਠਾਂ ਬਹਿੰਦੇ ਆ।
ਹਾਂ
ਤੁਸੀਂ ਆਹ ਦੇਖੋ ਇੱਥੇ ਬਈ ਕਿੰਨੀ ਠੰਡੀ ਛੱਤ ਆ ਇਹ,
ਹਾਂ, ਛੱਤ ਤਾਂ ਯਾਰ ਵਾਕਈ ਠੰਡੀ ਆ, ਇਹ ਤਾਂ ਯਾਰ ਮਹਿੰਗੀ ਪੈਂਦੀ ਹੋਣੀ ਲੈਂਟਰ ਨਾਲੋਂ।
ਠੀਕ ਹੈ। ਉਹ ਉਹ ਚਿੜੀ ਆ ਗਈ, ਉਹ ਆ ਗਈ, ਠੀਕ ਹੈ।
ਹਾਂ,
ਤੇ ਇਹ ਸਿਸਟਮ ਤਾਂ ਬਣਾਇਆ ਬਈ, ਤੇ ਬਹੁਤ ਵਧੀਆ ਚੀਜ਼ ਆ। ਤੇ ਐਂ ਨੀਗਾ ਕਈ ਭਰਾ ਕਹਿ ਦਿੰਦੇ, ਕਮੈਂਟ ਕਰ ਦਿੰਦੇ ਇਹਨੂੰ ਬਈ ਸਿਉਂਖ ਆ ਜੂਗੀ।
ਅੱਛਾ,
ਇਹਨੂੰ ਬਈ ਅੱਠ ਦਸ ਸਾਲ ਸਿਉਂਖ ਨਹੀਂ ਪੈਂਦੀ ਇਹਨੂੰ।
ਇਹਨੂੰ।
ਹਾਂ, ਇਹ ਜੜ ਵਾਲਾ ਬਾਂਸ ਤੇ ਤੇਲ ਵਾਲੀ ਭੱਠੀ ਬੈਦੀ ਕੱਢਿਆ ਹੁੰਦਾ ਉਹਨਾਂ ਦਾ, ਸਿੱਧਾ ਕੀਤਾ ਹੁੰਦਾ, ਠੀਕ ਹੈ।
ਅੱਛਾ,
ਤੇ ਮਜ਼ਬੂਤੀ ਇਹਦੀ ਇੰਨੀ ਆ ਬਈ, ਇਹਦੇ ਭਾਵੇਂ ਵੀ ਡਬਲ ਪੋਰਚ ਹੋਰ ਬਣਾ ਲਾ, ਚਵਾਰਾ ਪਾਲਾ ਇਹ ਤੇ।
ਨਹੀਂ ਇਹ ਜਿਹੜੀ ਤੂੰ ਛੱਤ ਪਾਈ ਆ, ਇਹ ਆਮ ਡਾਟਾ ਨਾਲੋਂ ਜਾਂ ਲੈਂਟਰ ਨਾਲੋਂ ਸਸਤੀ ਪੈਂਦੀ ਹੈ?
ਹਾਂ, ਇਹ ਬਈ ਜੀ ਜਿਹੜੀਆਂ ਚਾਦਰਾਂ ਪਾਉਣੇ ਆ ਉਹਨਾਂ ਨਾਲ ਤਾਂ ਪੈਂਦੀ ਹੈ ਮਹਿੰਗੀ, ਤੇ ਜਿਹੜੀ ਆਪਾਂ ਡਾਟ ਪਾ ਦਿੰਨੇ ਆ ਉਹ ਤੋਂ ਥੋੜ੍ਹੀ ਸਸਤੀ, ਉਹਦੇ ਬਰਾਬਰ ਹੀ ਜਾ ਵੜਦੀ ਹੈ ਡਾਟ ਦੇ, ਥੋੜ੍ਹੀ ਸਸਤੀ ਪੈਂਦੀ ਹੈ ਉਦੋਂ, ਠੀਕ ਹੈ।
ਹਾਂਜੀ, ਉਹਨਾਂ ਨਾਲੋਂ ਮਹਿੰਗੀ ਪੈਂਦੀ ਹੈ। ਹਾਂ, ਬਰਾਬਰ, ਠੀਕ ਹੈ।
ਤੇ ਉਦੋਂ ਬਾਅਦ ਲੈਂਟਰ ਤੋਂ ਤਾਂ ਬਈ ਅੱਧ 'ਚ ਹੀ ਪੈਂਦੀ ਹੈ।
ਇਹ ਜਿਨ੍ਹਾਂ ਨੇ ਪਸ਼ੂ ਰੱਖਣੇ ਆ ਖਾਸ ਕਰਕੇ, ਉਹ ਛੱਤ ਪਾ ਸਕਦੇ ਇਹ।
ਇਹ ਬਈ ਕੋਈ ਵੀ ਬੱਕਰੀਆਂ ਦਾ ਫਾਰਮ ਆ ਤੁਹਾਡਾ, ਮੁਰਗੀਆਂ ਦਾ, ਘੋੜੀਆਂ ਦਾ, ਕਾਸੇ ਦਾ ਵੀ ਫਾਰਮ ਹੈ, ਆਹ ਛੱਤ ਪਾ ਲਓ, ਤੁਹਾਨੂੰ ਬਈ ਪੱਖਾ ਚਲਾਉਣ ਦੀ ਲੋੜ ਨਹੀਂ ਗੀ।
ਇਹ ਕੌਣ ਵੀਰ ਪਾ ਕੇ ਗਿਆ ਇਹ?
ਇਹ ਆਪਣੇ ਬਈ ਬੁੱਟਰਾਂ ਤੋਂ ਆ ਮੁੰਡਾ ਰਾਮ, ਠੀਕ ਆ।
ਅੱਛਾ
ਉਹ ਠੇਕਾ ਹੀ ਮਾਰਦਾ, ਪਚਵੰਜਾ ਰੁਪਈਏ ਸ਼ਾਇਦ ਸੱਠ ਰੁਪਈਏ ਲੈਂਦਾ ਉਹ, ਠੀਕ ਹੈ, sequare ਫੁੱਟ ਦੇ।
ਅੱਛਾ ਅੱਛਾ
ਤੁਸੀਂ ਗਾਡਰ ਤੱਕ ਕਰਕੇ ਦੇਣਾ ਉਹਨੂੰ। ਉਦੋਂ ਉੱਤੇ ਆ ਜੜ ਵਾਲਾ ਬਾਂਸ, ਪਾਟਿਆ ਬਾਂਸ, ਹਰਾ ਕੱਪੜਾ, ਪਲੱਸ ਇਹ 'ਤੇ ਕਾਨਿਆਂ ਦੀ ਪੱਤਲ ਹੁੰਦੀ ਹੈ। ਉਦੋਂ ਬਾਅਦ ਸਰ ਹੁੰਦਾ, ਉਦੋਂ ਬਾਅਦ ਡਬਲ ਕਾਗਜ਼ ਪਾਉਂਦਾ ਬਈ, ਜਿਹੜਾ ਪੂਰਾ ਹੁੰਦਾ ਮੋਟਾ ਹੁੰਦਾ ਪੂਰਾ, ਜਿਵੇਂ ਤਰਪਾਲ ਹੁੰਦੀ ਹੈ ਫੌਜੀਆਂ ਦੀ, ਠੀਕ ਹੈ।
ਅੱਛਾ ਜੀ, ਐ ਮੋਟਾ ਹੁੰਦਾ ਪੂਰਾ। ਅੱਛਾ ਅੱਛਾ ਅੱਛਾ
ਉਦੋਂ ਬਾਅਦ ਆਉਂਦੀ ਹੈ ਮਿੱਟੀ ਇਹ 'ਤੇ ਬਈ, ਮਿੱਟੀ ਆਪਣੀ ਆਪਾਂ ਉੱਤੇ ਸਿੱਟਣੀ ਹੈ, ਲਵਾਉਣੀ ਉਹਨਾਂ ਨੇ ਹੈ,
ਅੱਛਾ ਅੱਛਾ, ਆਪਾਂ ਲਿਆ ਕੇ ਮਿੱਟੀ ਬਣਾ ਕੇ ਉੱਤੇ ਸੱਟਣੀ ਹੈ।
ਉੱਤੇ ਚੜਾਉਣੀ ਹੈ ਉਹਨਾਂ ਨੇ, ਨਾਲ ਦੀ ਨਾਲ ਉਹਨਾਂ ਨੇ ਲਾ ਦੇਣੀ ਹੈ, ਠੀਕ ਹੈ, ਜਿਵੇਂ ਆਪਣੇ ਪੁਰਾਣੇ ਟਾਈਮ 'ਚ ਲਾਉਂਦੇ ਸੀ।
ਅੱਛਾ, ਲਾਉਣੀ ਉਹਨਾਂ ਨੇ ਆਪ। ਹਾਂ ਹਾਂ
ਹੁਣ ਇਹ 'ਤੇ ਅਸੀਂ ਥੋੜ੍ਹਾ ਜਿਹਾ ਮੋਡੀਫਿਕੇਸ਼ਨ, ਕਿਉਂਕਿ ਬਈ ਦੋ ਸਾਲਾਂ ਤੋਂ ਫੇਰ ਮਿੱਟੀ ਲਾਉਣੀ ਪਿਆ ਕਰਨੀ ਸੀ।
ਹਾਂ ਹਾਂ, ਤੁਸੀਂ ਕੀ ਕੀਤਾ?
ਹੁਣ ਇਹਦੇ ਵਿੱਚ ਬਈ ਬਰੀਕ ਪਲਾਸਟਿਕ ਦੀ ਜਾਲੀ ਵਿਛਾ ਕੇ ਤੇ ਇਹਨੂੰ ਪੱਕਾ ਕਰਤਾ, ਇੰਚੀ ਇਹ 'ਤੇ ਘੱਗਰ ਸੈਣ ਬਰੇਤੀ ਤੇ ਸੀਮੈਂਟ ਦਾ ਘੋਲ ਪਾਤਾ ਆਪਾਂ ਇੰਚੀ ਇੰਚੀ।
ਅੱਛਾ ਜੀ,
ਹੁਣ ਉੱਤੋਂ ਬਈ ਪੱਕਾ ਹੋ ਗਿਆ ਕੰਮ।
ਇੰਚ ਇੰਚੀ
ਹੁਣ ਮਿੱਟੀ ਮੁੱਟੀ ਲਾਉਣ ਦੇ ਕੋਈ ਦਿੱਕਤ ਨਹੀਂ ਗੀ, ਨਾ ਕੋਈ ਤਾਂ ਤੋਂ ਚੀਜ਼ ਡਿੱਗ ਪਏ ਤਾਂ ਅੱਗ ਲੱਗਣ ਦਾ ਡਰ ਨਹੀਂ। ਤੇ ਭਾਵੇਂ ਤੇ ਦਸ ਜਾਣੇ ਵੀਹ ਜਾਣੇ ਨੱਚੀ ਜਾਓ ਜੇ ਤੁਸੀਂ, ਡਿੱਗਣ ਡੁੱਗਣ ਵਾਲਾ ਦਾ ਵੀ ਡਰ ਹੀ ਨਹੀਂਗਾ ਕੋਈ ਇਹ 'ਚ।
ਵੀ ਡਰ। ਇਹ ਯਾਨੀ ਕਿ ਪਚਵੰਜਾ ਰੁਪਈਏ sequare ਫੁੱਟ ਪੈਂਦੀ ਹੈ।
ਹਾਂ, ਪਚਵੰਜਾ ਜੇ ਦੂਰ ਹੈਗਾ ਸੱਠ ਰੁਪਈਏ, ਪਚਵੰਜਾ ਸੱਠ, ਰੇਟ ਘੱਟਦਾ ਵੱਧਦਾ ਰਹਿੰਦਾ ਇੰਨਾ ਕੁ। ਤੇ ਬਹੁਤ ਵਧੀਆ ਚੀਜ਼ ਦੇਖੋ ਬਈ, ਤੁਹਾਨੂੰ ਸੋਹਣੀ ਲੱਗੀ ਕਿ ਨਹੀਂ ਲੱਗੀ।
ਠੀਕ ਹੈ ਬਈ। ਉੱਪਰ ਲੱਗੀ ਹੈ ਪੌੜੀ ਪੂੜੀ ਚੜ੍ਹਨ ਵਾਸਤੇ ਕਿ ਨਹੀਂ?
ਪੌੜੀ ਲਾ ਦਿੰਦੇ ਆ ਬਈ ਉਧਰ ਉੱਤੇ, ਤੇ ਉੱਪਰੋਂ ਵੀ ਦਿਖਾ ਦਿੰਦੇ ਆ ਆਪਾਂ।
ਹੈਂ,
ਤੇ ਬਾਕੀ ਇਹ ਬਈ ਬਹੁਤ ਵਧੀਆ ਚੀਜ਼ ਆ। ਉਧਰ ਬਈ ਮੈਂ ਪਹਿਲਾਂ ਤਜਰਬਾ ਲਿਆ ਸੀ, ਪਿਛਲੀ ਗਰਮੀ ਅਸੀਂ ਬੱਕਰੀਆਂ 'ਚ ਪੱਖਾ ਨਹੀਂ ਛੱਡਿਆ ਤੇ ਕੋਈ ਬੱਕਰੀ ਨੇ ਬਈ ਫਲ ਨਹੀਂ ਸਿੱਟਿਆ, ਕੋਈ ਬੱਕਰੀ ਹੌਂਕੀ ਨਹੀਂ ਗੀ।
ਅੱਛਾ ਅੱਛਾ, ਤੇ ਪੱਖਾ ਇੱਥੇ ਵੀ ਨਹੀਂ ਲਾਉਣਾ
ਪੱਖਾ ਇੱਥੇ ਵੀ ਸ਼ਾਇਦ ਨਹੀਂ ਲੱਗਦਾ, ਜੇ ਇਹਨੂੰ ਅਸੀਂ ਬੰਦ ਕਰਤਾ ਤਾਂ ਭਲਾਂ ਦੀ ਲਾ ਲਈਏ, ਤੇ ਜੇ ਐਂ ਰਿਹਾ ਪੱਖਾ ਨਹੀਂ ਲੱਗਦਾ।
ਐਵੇਂ? ਹਾਂ,
ਇਹ 'ਚ ਮੱਲੀ ਸਾਹਿਬ ਆਪਾਂ ਇੱਕ ਹੋਰ ਚੇਂਜ ਕਰਤਾ, ਪਲਾਸਟਰ ਕਰਨਾ ਸੀਗਾ, ਇਹ 'ਤੇ ਗੋਹਾ ਮਿੱਟੀ ਫੇਰ ਕੇ, ਪੋਚਾ ਫੇਰ ਕੇ, ਜਿਵੇਂ ਪੁਰਾਣੇ ਕਮਰਿਆਂ 'ਚ ਹੁੰਦਾ ਸੀ ਮੋਰਨੀਆਂ ਮਾਰਨੀਆਂ ਵਾਹ ਕੇ, ਤੇ ਥੱਲੇ ਪੱਥਰ ਨਹੀਂ ਲਾਉਣਾ ਸੰਗ ਮਰਮਰ, ਇਹਦੇ ਗੋਹਾ ਮਿੱਟੀ ਦੇ ਬਈ ਲਾਵਾਂਗੇ ਰੂ ਪਾ ਕੇ।
ਅੱਛਾ, ਹਾਂ, ਅੱਛਾ ਅੱਛਾ,
ਤੇ ਜਦੋਂ ਤੁਸੀਂ ਆ ਕੇ ਗਾਂਹ ਨੂੰ ਆਓਗੇ ਨਾ, ਜਦੋਂ ਬੈਠੋਗੇ ਤੇ ਤੁਸੀਂ ਘਰੇ, ਹਾਂ ਘਰੇ ਜਾਣ ਨੂੰ ਤੁਹਾਡਾ ਬਈ ਵਾਸ਼ਨਾ ਆਊਗੀ ਇਹ 'ਚੋਂ ਮਿੱਟੀ ਦੀ।
ਠੀਕ ਆ। ਤੇ ਏਸੀ ਵਾਲਾ ਕੰਮ ਲੱਗੇ। ਵਾਸ਼ਨਾ, ਮਿੱਟੀ ਦੀ ਵਾਸ਼ਨਾ, ਸਹੀ ਗੱਲ।
ਕਿਤੇ ਤੂੰ ਪੁਰਾਣੇ ਘਰੇ ਬੈਠ ਕੇ ਵੇਖੀਗਾ ਆਉਂਦੀ ਸੀ ਨਾ ਵਾਸ਼ਨਾ।
ਮਿੱਟੀ ਦੀ ਆਉਂਦੀ ਸੀ ਵਾਸ਼ਨਾ।
ਤੇ ਇੱਕ ਇਹ ਤੇ ਜਦੋਂ ਤੂੰ ਨੰਗੇ ਪੈਰੀ ਬੈਠਾ ਐ ਹੋਵੇਂਗਾ, ਤੇਰੇ ਪੈਰਾਂ ਨੂੰ ਪਸੀਨਾ ਆ ਗਿਆ, ਠੀਕ ਹੈ, ਇਹ ਧਰਤੀ ਖਿੱਚੂਗੀ।
ਹਾਂ, ਬਿਲਕੁਲ, ਖਿੱਚੋਗੇ।
ਜੇ ਗੋਹਾ ਮਿੱਟਾ ਜਾਂ ਆਪਣੀ ਆਹ ਇੱਟ ਦੀ ਫਰਸ਼ ਲੱਗੀ ਹੈ, ਇਹ ਸੋਖਦੀ ਆ ਪਸੀਨਾ, ਜਰਾਸੀਮ ਸੋਖਦੀ ਹੈ, ਠੀਕ ਹੈ।
ਹੂੰ,
ਜਿਹੜਾ ਬਈ ਆਪਾਂ ਲਾ ਲੈਂਦੇ ਆ ਪਲੇਟਾਂ ਜਿਹੀਆਂ ਲਿਆ ਕੇ ਜਾਂ ਸੰਗਮਰਮਰ ਚਿੱਟਾ ਪੱਥਰ, ਉਹ ਬਈ ਨਿਰਜੀਵ ਹੁੰਦਾ, ਮੰਨ ਲਾ ਮਰੀ ਚੀਜ਼ ਹੁੰਦੀ ਹੈ, ਉਹਨੇ ਤੁਸੀਂ ਤੂੰ ਮੁੜਕੇ ਵਾਲਾ ਪੈਰ ਲੈ ਕੇ ਬੈਠਾ ਰਹਾਂਗਾ, ਸੋਖਦਾ ਨਹੀਂ, ਤੇਰੇ ਪੈਰਾਂ 'ਚ ਮੁੜਕਾ ਉਵੇਂ ਹੀ ਰਹੂਗਾ।
ਹਾਂ ਹਾਂ ਹਾਂ, ਮਰੀ ਚੀਜ਼ ਹੁੰਦੀ, ਉਵੇਂ ਰਹਿੰਦਾ, ਉਵੇਂ ਰਹਿੰਦਾ, ਸਹੀ ਗੱਲ ਆ।
ਹਾਂ, ਜ਼ਰੂਰੀ ਨਹੀਂ ਗਾ। ਹੁਣ ਮੈਂ ਕਿਹਾ ਬਈ ਘਰੇ ਵੀ ਪਲਾਸਟਰ 'ਚ ਲੈਟਰਾਂ 'ਚ ਹੀ ਰਹਿੰਦੇ ਹਾਂ, ਜੇ ਖੇਤ ਆਪਾਂ ਫਾਰਮ ਹਾਊਸ ਬਣਾਇਆ ਥੋੜ੍ਹਾ ਜਿਹਾ ਵਧੀਆ ਸ਼ੌਂਕ ਨਾਲ, ਤੇ ਆਪਾਂ ਫਿਰ ਇਹਨੂੰ ਥੋੜ੍ਹਾ ਜਿਹਾ ਦੇਸੀ ਪਾਣਾ ਆਪਾਂ ਰੱਖਣਾ ਬਈ।
ਹਾਂ ਹਾਂ, ਠੀਕ ਆ। ਕਿਵੇਂ? ਚਲੋ ਠੀਕ ਆ ਜੀ, ਬਹੁਤ ਮਿਹਰਬਾਨੀ।
ਹਾਂਜੀ
ਬਹੁਤ ਸੋਹਣੀ ਸੱਤ ਛੱਤ ਲੱਗੀ ਵੀਰ ਤੁਹਾਡੀ ਜਿਹੜੀ ਪਾਈ ਆ, ਤੇ ਜਿਹਨੇ ਪਾਈ ਆ ਵੀ ਬਾਕਮਾਲ। ਮੈਂ ਵੀਡੀਓ ਦੇਖੀ ਤੁਹਾਡੀ, ਕਾਫੀ ਵਾਇਰਲ ਹੋਈ ਸੀ।
ਹਾਂ ਬਈ, ਕਮੈਂਟਾਂ 'ਚ ਤੁਹਾਨੂੰ ਨੰਬਰ ਦੇ ਦਿਆਂਗੇ ਇਹਦਾ।
ਨੰਬਰ ਦੇ ਦਿਆਂਗੇ ਬਾਈ ਦਾ।
ਹਾਂ, ਕਿਉਂਕਿ ਬਾਹਲੇ ਭਰਾ ਮੰਗਦੇ ਆ, ਇਹ ਮਿਸਤਰੀ ਇੱਕ ਹੀ ਆ ਪੰਜਾਬ 'ਚ।
ਅੱਛਾ, ਜਿਹਨੇ ਪਾ ਕੇ ਦਿੱਤੀ ਹੈ।
ਹਾਂ, ਇਹ ਚਲੋ ਆਪਣੀ ਤਾਂ ਮਿੱਤਰਤਾ ਸੀ, ਨਹੀਂ ਇਹਦੇ ਕੋਲ ਮਹੀਨਾ ਮਹੀਨਾ ਬਈ ਦੋ ਦੋ ਮਹੀਨੇ ਬੁਕਿੰਗ ਰਹਿੰਦੀ ਆ।
ਅੱਛਾ, ਬੁਕਿੰਗ ਰਹਿੰਦੀ ਆ।
ਹਾਂ, ਵਧੀਆ ਕੰਮ ਹੈ ਤੇ ਸੋਹਣੀ ਛੱਤ ਆ ਬਈ।
ਬਾਕੀ ਯਾਰ ਜੇ ਕਿਸੇ ਨੇ ਸ਼ੌਂਕ ਵਜੋਂ ਅੱਜ ਕੱਲ੍ਹ, ਕਿਉਂਕਿ ਵੱਡੇ ਵੱਡੇ ਘਰ ਕੀ ਕਰਦੇ ਵੀ ਬਾਹਰ ਪਾ ਲੈਂਦੇ ਹਨਾ, ਪੈਗ ਸ਼ੈਗ ਲਾਉਣ ਵਾਸਤੇ ਕੋਈ ਜਗ੍ਹਾ ਬਣਾਉਣੀ ਹੁੰਦੀ ਆ, ਉਹਦੇ ਵਾਸਤੇ ਇਹ ਛੱਤ ਬਾਹਲੀ ਵਧੀਆ ਹਨਾ,
ਹਾਂ ਬਈ ਇਹਨੇ, ਹਾਂ ਵਧੀਆ ਬਈ, ਬਾਹਲੀ ਵਧੀਆ ਬਈ, ਪਸ਼ੂਆਂ ਤੇ ਤਾਂ ਫਾਰਮ ਤੇ ਬਹੁਤ ਸੋਹਣੀ ਲੱਗਦੀ ਆ।
ਫਾਰਮ ਤੇ ਤਾਂ ਬਾਹਲੀ ਜੱਚਦੀ ਹੈ।
ਹਾਂ, ਘੋੜਿਆਂ ਦਾ ਫਾਰਮ ਹੋਵੇ ਬਈ, ਘੋੜੀਆਂ ਖੜੀਆਂ ਹੋਣ ਤੇ ਆਹ ਛੱਤ ਹੋਵੇ, ਸਿਰਾ ਹੀ ਲੱਗ ਜਾਂਦਾ।
ਹਾਂ, ਸਿਰਾ ਹੀ ਲੱਗ ਗਿਆ।
ਇਹ 'ਚ ਬਹੁਤ ਡਿਜ਼ਾਈਨ ਬਣਾ ਦਿੰਦਾ ਬਈ ਉਹ।
ਅੱਛਾ, ਇਹ ਡਿਜ਼ਾਈਨ ਆ, ਇਹਦੇ 'ਚ ਹੋਰ ਵੀ ਡਿਜ਼ਾਈਨ?
ਹਾਂ, ਜਿਹੜਾ ਫੱਟੀਆਂ ਹੀ ਪਾਈਆਂ ਟੇਢੀਆਂ ਵਿੰਗਾਂ, ਇਹ ਡਬਲ ਫੱਟੀ ਦਾ ਵੀ ਹੁੰਦਾ, ਬਾਹਲੇ ਤਰ੍ਹਾਂ ਦੇ ਡਿਜ਼ਾਈਨ ਕਿਵੇਂ ਮਰਜ਼ੀ ਪਵਾ ਲਓ, ਤੁਹਾਨੂੰ ਫੋਟੋਆਂ ਭੇਜ ਦੂਗਾ ਉਹ।
ਹਾਂ, ਅੱਛਾ ਅੱਛਾ, ਚੱਲ ਠੀਕ ਆ ਬਰਾੜਾ, ਮਿਹਰਬਾਨੀ ਬਹੁਤ ਬਹੁਤ।
ਹਾਂ ਠੀਕ ਆ ਬਈ, ਧੰਨਵਾਦ ਬਈ ਮੱਲੀ ਸਾਹਿਬ ਤੁਹਾਡਾ, ਤੇ ਬਈ ਵੀਡੀਓ ਨੂੰ ਕਰਦੇ ਲਾਈਕ ਸ਼ੇਅਰ ਬਾਈ ਦੇ ਚੈਨਲ ਨੂੰ ਵੀ।
ਓਕੇ ਜੀ। ਤੇ ਬਾਈ ਦੇ ਚੈਨਲ ਨੂੰ ਮਾੜਾ ਕਹਿ ਦਿਓ ਵੀ Nimana Malhi.
ਹਾਂ ਬਈ, ਕਿਉਂਕਿ ਜਿਹੜਾ ਬਈ ਬਾਹਰ ਗਰਮੀ ਦੇ ਵਿੱਚ ਨਿਕਲ ਕੇ ਇਹੋ ਜਿਹੀਆਂ ਵੀਡੀਓ ਬਣਾਉਣੀਆਂ, ਘਰੇ ਬੈਠਾ ਚੌਂਤਰੇ ਤਾਂ ਬਈ ਹਰੇਕ ਬੁੜੀ ਨਾਲ ਪਾ ਸਕਦਾ ਨਾ ਜੀ, ਅੱਜ ਅਸੀਂ ਪਕੌੜੇ ਬਣਾਏ, ਆਹ ਬਣਾਇਆ, ਤੇ ਪਰ ਜਿਹੜਾ ਵੀ ਤੇਲ ਮਚਾ ਕੇ ਗਰਮੀ ਦੇ ਵਿੱਚ ਬਾਹਰ ਜਾ ਕੇ ਵੀਡੀਓ ਤੁਹਾਨੂੰ ਮੇਰੀ ਨਹੀਂ, ਚਲੋ ਮੇਰਾ ਬੇਕਾਰ ਫਾਰਮ ਹੋਊਗਾ, ਪਰ ਤੁਹਾਨੂੰ ਹੋਰ ਵੀ ਵਧੀਆ ਵਧੀਆ ਫਾਰਮ ਖੇਤ ਕੋਈ ਅਲੱਗ ਦੀ ਕੰਮ ਕਰਦਾ ਬਾਈ ਮੱਲੀ ਦਿਖਾਉਂਦਾ, ਤਾਂ ਸ਼ੇਅਰ ਵਾਲਾ ਬਟਨ ਜ਼ਰੂਰ ਦੱਬ ਦਿਆ ਕਰੋ, ਤੁਹਾਡਾ ਰੁਪਈਆ ਖਰਚ ਨਹੀਂ ਆਉਂਦਾ ਬਈ ਸ਼ੇਅਰ ਤੇ।
ਹਾਂਜੀ, ਬਿਲਕੁਲ ਜੀ। ਹੂੰ, ਖਰਚ ਨਹੀਂ ਆਉਂਦਾ।
ਧੰਨਵਾਦ।
ਬਾਕੀ ਫਾਰਮ ਤੁਹਾਡਾ ਇੱਕ ਨੰਬਰ ਆ ਬਾਈ, ਬੇਘਰ ਨਹੀਂ, ਕਿਉਂਕਿ ਇਨਕਮ ਤੁਸੀਂ ਲੈ ਰਹੇ ਜੇ, ਬਹੁਤ ਵੱਡੀ ਗੱਲ ਆ ਵੀ ਅੱਜ ਕੱਲ੍ਹ ਸੋਸ਼ਲ ਮੀਡੀਆ ਤੋਂ ਤੁਸੀਂ ਕੰਮ ਚੱਕਿਆ, ਕਿਉਂਕਿ ਮੇਰੇ ਕੋਲੇ ਕੰਮ ਹੈ ਨਹੀਂ ਪਰਸਨਲੀ।
ਹਾਂ, ਫਾਰਮ ਬਾਈ ਆਪਣਾ ਸ਼ੁਕਰ ਆ ਮਹਾਰਾਜ ਦੀ। ਹਾਂਜੀ ਹਾਂਜੀ ਹਾਂਜੀ
ਹੁਣ ਤੁਸੀਂ ਫੇਸਬੁੱਕ ਚਲਾਈ, ਉਸ ਤੋਂ ਬਾਅਦ ਤੁਸੀਂ ਆਹ ਫਾਰਮ ਬਣਾਇਆ, ਆਪਦਾ ਨਾਂ ਬਣਾਇਆ।
ਹਾਂਜੀ ਆਪਣੇ ਬਈ ਮੇਰੇ ਚਾਰ ਪੰਜ ਕੰਮ ਆ ਬਈ ਮੱਲੀ ਸਾਹਿਬ, ਤੇ ਬੰਦੇ ਨੂੰ ਇੱਕ ਕੰਮ ਤੇ ਵੀ ਨਹੀਂ ਰਹਿਣਾ ਚਾਹੀਦਾ ਫੁੱਲ, ਕਿਉਂਕਿ ਬਈ ਉਮਰ ਆ ਹੁਣ, ਜਵਾਨੀ ਆ, ਹੁਣ ਕੰਮ ਕਰ ਲਾਂਗੇ, ਗਾਂਹ ਬੁਢਾਪਾ ਸੌਖਾ ਟੱਪ ਜੂਗਾ।
ਹੂੰ, ਅੱਛਾ ਅੱਛਾ।
ਹਾਂਜੀ।